ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ, ਦਾਸ ਵੱਲੋਂ, ਕਿ ਬਾਈ ਸਾਲ ਲੰਬੇ ਸੰਘਰਸ਼ ਤੋਂ ਬਾਅਦ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਬਣੀ ਹੈ ਤੇ ਬੜੇ ਵਡਭਾਗੀ ਹਾਂ ਕਿ ਪਹਿਲੀ ਵਾਰ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਚੋਣ ਹੋਣ ਜਾ ਰਹੀ ਹੈ। ਸਾਰੀ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਜਿਹੜੀ ਆਪਣੀ ਹੋਂਦ ਹੈ, ਜਿਹੜੀ ਆਪਣੀ ਗਿਣਤੀ ਹੈ, ਉਹ ਇਸ ਵੋਟਾਂ ਰਾਹੀਂ ਹੀ ਸਾਨੂੰ ਪਤਾ ਲੱਗੇਗਾ ਕਿ ਹਰਿਆਣਾ ਦੇ ਵਿੱਚ ਕਿੰਨੇ ਸਿੱਖ ਵਸਦੇ ਨੇ। ਆਪਾਂ ਕਹਿ ਦਿੰਦੇ ਆ ਕਿ ਅਠਾਰਾਂ ਲੱਖ ਸਿੱਖ ਵਸਦੇ ਨੇ, ਵੀਹ ਲੱਖ ਆਪਾਂ ਸਿੱਖ ਆਪਾਂ ਹਰਿਆਣੇ ਦੇ ਵਿੱਚ ਸਾਡੀ ਗਿਣਤੀ ਹੈ, ਲੇਕਿਨ ਵੋਟਾਂ ਜਿਹੜੀਆਂ ਨੇ ਉਹ ਬਹੁਤ ਘੱਟ ਬਣੀਆਂ ਨੇ। ਹਜੇ ਤੱਕ ਸਿਰਫ ਕਰੀਬ ਤਿੰਨ ਲੱਖ ਸਿਰਫ ਵੋਟਾਂ ਬਣੀਆਂ ਨੇ। ਹੱਥ ਜੋੜ ਕੇ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਆਪਣੀ ਜ਼ਿੰਮੇਵਾਰੀ ਸਮਝ ਕੇ, ਹਰ ਜਗ੍ਹਾ ਤੇ ਨਹੀਂ ਪਹੁੰਚਿਆ ਜਾ ਸਕਦਾ, ਜੇ ਕੋਈ ਸੰਪਰਕ ਕਰਨਾ ਚਾ- ਚਾਹੁੰਦਾ ਹੈ, ਸਾਡੇ ਹਰ ਜਗ੍ਹਾ ਮੈਂਬਰ ਸਾਹਿਬਾਨ ਨੇ, ਸਾਡੇ ਗੁ- ਧਾਰਮਿਕ ਗੁਰਦੁਆਰੇ ਸਾਹਿਬਾਨ ਨੇ, ਉਹਨਾਂ ਦੇ ਮੈਨੇਜਰਾਂ ਸਾਹਿਬਾਨ ਨਾਲ ਵੀ ਸੰਪਰਕ ਕੀਤਾ ਜਾ ਸਕਦਾ ਹੈ ਤੇ ਉਹ ਪੂਰੀ ਤੋਂ ਪੂਰੀ ਆਪ ਜੀ ਦੀ ਇਹਦੇ ਵਿੱਚ ਮਦਦ ਕੀਤੀ ਜਾਏਗੀ। ਵੋਟਾਂ ਜਿਹੜੇ ਫਾਰਮ ਭਰ ਕੇ ਤੁਸੀਂ ਸਾਨੂੰ ਦਿਓ, ਅਸੀਂ ਸਾਡੀ ਅ, ਜ਼ਿੰਮੇਵਾਰੀ ਹੈ ਕਿ ਅਸੀਂ ਉਹ ਵੋਟਾਂ ਜਿਹੜੀਆਂ ਬਣਵਾਵਾਂਗੇ। ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਆਪਣੀ ਹੋਂਦ ਵਾਸਤੇ, ਆਪਣੀ ਗਿਣਤੀ ਵਾਸਤੇ, ਸਰਕਾਰਾਂ ਦੇ ਵਿੱਚ ਆਪਣੀ ਤਾਕਤ ਵਿਖਾਉਣ ਵਾਸਤੇ ਸਾਨੂੰ ਇਹ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀਆਂ ਵੋਟਾਂ ਬਣਾਉਣੀਆਂ ਬਹੁਤ ਜ਼ਰੂਰੀ ਨੇ। ਦਾਸ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਵੋਟਾਂ ਬਣਵਾਓ ਤਾਂ ਕਿ ਆਪਾਂ ਆਪਣੀ ਹੋਂਦ, ਆਪਣੀ ਗਿਣਤੀ ਸਰਕਾਰਾਂ ਨੂੰ ਵਿਖਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।